ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਭਰਮਾ ਬ੍ਰੈਡ ਅਲੱਗ ਤਰੀਕੇ ਦੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ। ਬਹੁਤ ਹੀ ਟੇਸਟੀ ਬ੍ਰੈਡ ਇਸ ਤਰ੍ਹਾਂ ਬਣ ਕੇ ਜਿਹੜੇ ਤਿਆਰ ਹੁੰਦੇ ਆ। ਇਹਦੇ ਵਾਸਤੇ ਆਪਾਂ ਬੇਸਣ ਜਿਹੜਾ ਆ, ਹਲਕੀ ਜਿਹੀ ਇੱਕ ਕੌਲੀ ਲੈ ਲਈ, ਜਿੰਨੇ ਕ ਬਣਾਉਣੇ ਉਹਦੇ ਹਿਸਾਬ ਨਾਲ ਤੁਸੀਂ ਬੇਸਣ ਲੈ ਲਓ। ਠੀਕ ਆ ਜੀ। ਉਹ ਚ ਪਾਤਾ ਜੀਰਾ, ਅਜਵੈਣ ਮਸਲ ਕੇ ਪਾਤੀ ਆਪਾਂ, ਤੇ ਨਮਕ ਪਾ ਲੈਂਦੇ, ਹਲਦੀ ਪਾ ਲੈਂਦੇ ਆ ਤੇ ਮਿਰਚ ਪਾ ਲੈਂਦੇ ਆ। ਠੀਕ ਹੈ ਜੀ। ਇਹ ਤਾਂ ਆਪਣੇ ਬੇਸਿਕ ਜਿਹੇ ਜਿਹੜੇ ਮਸਾਲੇ ਹੁੰਦੇ ਆ। ਇਹ ਕੜੀ ਪੱਤਾ ਆ, ਕੱਟ ਕੇ ਆਪਾਂ ਇਹ ਪਾ ਦਿੱਤਾ। ਬੜਾ ਬੜੇ ਟੇਸਟੀ ਇਹਨਾਂ, ਕਿਸੇ ਵੀ ਚੀਜ਼ ਦੇ ਵਿੱਚ ਪਾਓ, ਉਹਦਾ ਟੇਸਟ ਅਲੱਗ ਹੋ ਜਾਂਦਾ। ਠੀਕ ਹੈ ਜੀ। ਇਹਨੂੰ ਕਰ ਲੈਂਦੇ ਆ ਮਿਕਸ ਤੇ ਫਿਰ ਇਹ 'ਚ ਆਪਾਂ ਪਾਣੇ ਆ ਪਾਣੀ। ਪਾਣੀ ਪਾ ਕੇ ਇਹਨੂੰ ਜਿਹੜਾ ਪਤਲਾ ਜਿਹਾ ਆਪਾਂ ਬੇਸਣ ਨੂੰ ਘੋਲਣਾ, ਜ਼ਿਆਦਾ ਸਖਤ ਨਹੀਂ ਇਹਨੂੰ ਰੱਖਣਾ ਹੈਗਾ। ਤੇ ਪਹਿਲਾਂ ਥੋੜਾ ਪਾਣੀ ਪਾਇਆ ਆਪਾਂ, ਇੱਕ ਗਲਾਸ ਪਾਣੀ ਦਾ ਮੈਂ ਲਿਆ। ਤੁਸੀਂ ਉਹ ਬੇਸਣ ਦੇ ਹਿਸਾਬ ਦੇ ਨਾਲ, ਤੁਸੀਂ ਕਿੰਨਾ ਬੇਸਣ ਲਿਆ, ਕਿੰਨੇ ਬ੍ਰੈਡ ਬਣਾਉਣੇ ਆ, ਉਸ ਹਿਸਾਬ ਦੇ ਨਾਲ ਹੀ ਪਾਣੀ ਪਊਗਾ। ਇਹਦਾ ਆਪਾਂ ਕੋਈ ਨਾਪ ਨਹੀਂ ਦੱਸ ਸਕਦੇ ਹੈ ਨਾ ਵੀ ਕਿੰਨਾ ਬੇਸਣ ਲੈਣਾ ਤਾਂ ਕਿੰਨਾ ਪਾਣੀ ਪਾਉਣਾ ਆ। ਤੇ ਇਹਨੂੰ ਆਪਾਂ ਹੁਣ ਵਧੀਆ ਤਰੀਕੇ ਦੇ ਨਾਲ ਐਨ ਮਿਕਸ ਕਰ ਲੈਣਾ ਹੈ, ਵਧੀਆ ਘੋਲ ਇਹਦਾ ਤਿਆਰ ਕਰ ਲੈਣਾ ਆਪਾਂ। ਬਹੁਤ ਸੌਖੇ ਆ ਬਣਾਉਣੇ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ। ਅਲੱਗ ਤਰੀਕੇ ਨਾਲ ਆਪਾਂ ਬਣਾਉਣੇ ਆ ਬ੍ਰੈਡ ਇਹ। ਤੇ ਅੱਗੇ ਆਪਾਂ ਆਲੂ ਜਿਹੜੇ ਉਬਾਲ ਕੇ ਉਹਨਾਂ ਨੂੰ ਭਰੀਦਾ ਇਹਨਾਂ ਦੇ ਵਿੱਚ, ਤੇ ਅੱਜ ਆਪਾਂ ਆਲੂ ਨਹੀਂ ਇਹਦੇ ਵਿੱਚ ਪਾਉਣੇ ਹੈਗੇ। ਠੀਕ ਹੈ ਜੀ। ਬਿਨਾਂ ਆਲੂ ਤੋਂ ਜਿਹੜੇ ਇਹ ਬ੍ਰੈਡ ਆਪਾਂ ਬਣਾ ਕੇ ਤਿਆਰ ਕਰਨੇ ਆ, ਬਹੁਤ ਹੀ ਟੇਸਟੀ ਬਣੂਗੀ, ਗਾਰੰਟੀ ਹੈ ਮੇਰੀ, ਇੱਕ ਵਾਰ ਜ਼ਰੂਰ ਟਰਾਈ ਕਰਿਓ। ਐਦਾਂ ਦਾ ਬੇਸਣ ਆਪਾਂ ਜਿਹੜਾ ਮਿਕਸ ਕਰ ਲਿਆ। ਤੇ ਇੱਧਰ ਆਪਾਂ ਲੈ ਲਿਆ ਥੋੜਾ ਜਿਹਾ ਚੀਜ਼ ਲਿਆਏ ਆਪਾਂ, ਤੇ ਇਹ ਸਵੀਟ ਕੋਰਨ ਆ ਤੇ ਪਿਆਜ਼, ਸ਼ਿਮਲਾ ਮਿਰਚ। ਠੀਕ ਆ ਜੀ। ਤੇ ਹੋਰ ਕੁਝ ਤੁਸੀਂ ਇਹਦੇ ਵਿੱਚ ਮਟਰ ਪਾਉਣੇ ਜਾਂ ਕੋਈ ਹੋਰ ਸਬਜ਼ੀ ਪਾਉਣੀ ਪਾ ਸਕਦੇ ਆ। ਤੇ ਆਪਾਂ ਹਰੀ ਮਿਰਚ ਜਿਹੜੀ ਪੀਸੀ ਉਹ ਕੁਛ ਆਪਾਂ ਉਧਰ ਬੇਸਣ 'ਚ ਪਾ ਲਈ ਆ, ਕੁਛ ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾ ਦਿੱਤੀ। ਠੀਕ ਆ ਜੀ। ਤੇ ਇਹਨੂੰ ਆਪਾਂ ਮਿਕਸ ਕਰ ਲੈਣਾ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਇਦਾਂ। ਫਿਰ ਇਹ 'ਚ ਆਪਾਂ ਪਾਣੇ ਸੇਜਵਾਨ ਚਟਣੀ, ਤੇ ਇੱਥੇ ਤੁਸੀਂ ਟਮਾਟੋ ਕੈਚਅਪ ਵੀ ਪਾ ਸਕਦੇ ਆ, ਅਗਰ ਨਹੀਂ ਹੈਗੀ ਨਾ ਇਹ ਤਾਂ ਟਮਾਟੋ ਸੌਸ ਪਾ ਲਓ। ਠੀਕ ਆ। ਤੇ ਆਪਾਂ ਪਾ ਲਈ ਸੇਜਵਾਨ ਚਟਣੀ ਤੇ ਥੋੜਾ ਜਿਹਾ ਆਪਾਂ ਪਾ ਦਿੱਤਾ ਇਹਦੇ ਵਿੱਚ ਨਮਕ। ਹਰੀ ਮਿਰਚ ਆਪਾਂ ਪਹਿਲਾਂ ਹੀ ਪਾ ਲਈ ਹੈ ਵਿੱਚ। ਤੇ ਇਹਨੂੰ ਹੁਣ ਚੰਗੀ ਤਰ੍ਹਾਂ ਜਿਹੜਾ ਆਪਾਂ ਮਿਕਸ ਕਰਨਾ ਤਾਂ ਕਿ ਸਾਰੀਆਂ ਚੀਜ਼ਾਂ ਜਿਹੜੀਆਂ ਐਨ ਥੋੜੀਆਂ ਨਰਮ ਜਿਹੀਆਂ ਹੋ ਜਾਣ, ਮਿਕਸ ਹੋ ਜਾਣ, ਚੰਗੀ ਤਰ੍ਹਾਂ ਬ੍ਰੈਡਾਂ ਦੇ ਉੱਪਰ ਲੱਗ ਜਾਣ ਇਹ। ਠੀਕ ਆ। ਪਿਆਜ਼ ਤੇ ਸ਼ਿਮਲਾ ਮਿਰਚ, ਜੇ ਤੁਸੀਂ ਟਮਾਟਰ ਪਾਉਣਾ ਉਹ ਵੀ ਪਾ ਸਕਦੇ ਆ। ਸਾਰੀਆਂ ਚੀਜ਼ਾਂ ਨੂੰ ਬਰੀਕ ਬਰੀਕ ਕੱਟਣਾ, ਮੋਟੀਆਂ ਨਹੀਂ ਰੱਖਣੀਆਂ ਆਪਾਂ ਜ਼ਿਆਦਾ, ਤੇ ਬਰੀਕ ਬਰੀਕ ਆਪਾਂ ਇਹਨਾਂ ਨੂੰ ਕੱਟਣਾ ਆ। ਠੀਕ ਆ ਜੀ। ਦੇਖੋ ਇਸ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਤੇ ਹੁਣ ਆਪਾਂ ਲੈ ਲਿਆ ਬ੍ਰੈਡ। ਬ੍ਰੈਡ ਦੇ ਮੈਂ ਜਿਹੜੇ ਅੱਠ ਪੀਸ ਲਏ ਆ ਇਹ, ਤੇ ਤੁਸੀਂ ਜਿੰਨੇ ਬ੍ਰੈਡ ਬਣਾਉਣੇ ਉਹਦੇ ਹਿਸਾਬ ਨਾਲ ਸਮਾਨ ਤੁਸੀਂ ਰਲਾ ਲਓ ਤੇ ਉਸ ਹਿਸਾਬ ਨਾਲ ਤੁਸੀਂ ਬ੍ਰੈਡ ਲੈ ਲਓ। ਠੀਕ ਆ ਜੀ। ਇੱਕ ਬ੍ਰੈਡ ਦਾ ਪੀਸ ਆਪਾਂ ਲੈਂਦੇ ਆ ਇੱਦਾਂ ਤੇ ਇਹਨੂੰ ਚੰਗੀ ਤਰ੍ਹਾਂ ਫਿਲ ਕਰਦੇ ਆ। ਆਰਾਮ ਦੇ ਨਾਲ ਇਹ ਲੱਗ ਜਾਂਦਾ ਇਹਦੇ ਉੱਤੇ, ਕਿਉਂਕਿ ਆਪਾਂ ਇਹਦੇ ਵਿੱਚ ਚਟਣੀ ਪਾਈ ਆ, ਤੇ ਜੇ ਸੁੱਕੇ ਹੁੰਦੇ ਫਿਰ ਉਹਨਾਂ ਨੇ ਖਿਲਰੀ ਜਾਣਾ ਸੀ।
ਤੇ ਇਹਦੀ ਆਪਾਂ ਜਿਹੜੀ ਆ ਫਿਲਿੰਗ ਇਹਦੇ ਵਿੱਚ ਭਰਨੀ ਆ, ਤੇ ਇਹਦੇ ਨਾਲ ਆਪਾਂ ਚੰਗੀ ਤਰ੍ਹਾਂ ਇੱਦਾਂ ਫਿਲ ਕਰ ਲੈਣਾ ਆ। ਤੇ ਦੂਜਾ ਬਰੈਡ ਚੱਕ ਕੇ ਆਪਾਂ ਇਹਦੇ ਉੱਪਰ ਰੱਖ ਦੇਣਾ, ਠੀਕ ਆ। ਸਾਰੇ ਪੀਸ ਜਿਹੜੇ ਹੈਗੇ ਆ ਨਾ, ਅੱਠੇ ਪੀਸ, ਇਹਦੇ ਚਾਰ ਪੀਸ ਆਪਾਂ ਇੱਦਾਂ ਤਿਆਰ ਕਰ ਲਏ, ਠੀਕ ਆ। ਚਾਰ ਬਣਨੇ ਅੱਠ ਪੀਸਾਂ ਦੇ, ਇੱਕ ਇੱਕ ਉੱਪਰ ਰੱਖ ਦਿੱਤਾ ਆਪਾਂ। ਤੇ ਜਿਹੜਾ ਆਪਾਂ ਘੋਲਿਆ ਸੀ ਬੇਸਣ, ਉਹਨੂੰ ਹੁਣ ਇੱਦਾਂ ਮਿਕਸ ਕਰ ਲੈਂਦੇ ਥੋੜ੍ਹੀ ਜਿਹੀ ਹੋਰ। ਤੇਲ ਆਪਾਂ ਰੱਖਿਆ ਗਰਮ, ਤੇ ਹੁਣ ਆਪਾਂ ਇੱਦਾਂ ਇਹਨੂੰ ਬਰੈਡ ਨੂੰ ਜਿਹੜਾ ਇਹ 'ਚ ਚੰਗੀ ਤਰ੍ਹਾਂ ਡਿਪ ਕਰਦੇ ਆ ਤੇ ਕਰਕੇ ਆਪਾਂ ਇਹਨੂੰ ਤੇਲ ਦੇ ਵਿੱਚ ਪਾ ਦਿੰਦੇ ਆ। ਮੀਡੀਅਮ ਸੇਕ ਤੇ ਇਹਨੂੰ ਆਪਾਂ ਪਕਾ ਲਵਾਂਗੇ, ਤੇ ਤਾਂ ਕਿ ਜਿਹੜੀਆਂ ਇਹਦੇ ਵਿੱਚ ਸਬਜ਼ੀਆਂ ਨਾ ਉਹ ਵੀ ਚੰਗੀ ਤਰ੍ਹਾਂ ਪੱਕ ਜਾਣ ਤੇ ਜਿਹੜਾ ਚੀਜ਼ ਆ ਉਹ ਵੀ ਮੈਲਟ ਹੋ ਜਾਵੇ ਵਧੀਆ ਤਰੀਕੇ ਨਾਲ। ਸੇਕ ਨੂੰ ਘੱਟ ਰੱਖਣਾ ਆ, ਘੱਟ ਸੇਕ ਤੇ ਇਹਨੂੰ ਆਪਾਂ ਪਕਾ ਲੈਣਾ। ਤੇ ਇੱਕ ਪੀਸ, ਇੱਕੋ ਇੱਕ ਪੀਸ ਆਪਾਂ ਪਾਉਣਾ ਹੈ, ਕਿਉਂਕਿ ਆਪਾਂ ਤੇਲ ਉਸ ਹਿਸਾਬ ਦੇ ਨਾਲ ਹੀ ਪਾਇਆ। ਤੇ ਇੱਕ ਇੱਕ ਪੀਸ ਪਾ ਕੇ ਆਪਾਂ ਇਹਨੂੰ ਪਕਾਵਾਂਗੇ। ਦੇਖੋ ਸੇਕ ਲੱਗ ਗਿਆ ਨਾ, ਤੇ ਹੁਣ ਇਹਨੂੰ ਆਪਾਂ ਪਲਟ ਦਿੰਨੇ ਆ। ਬਹੁਤ ਹੀ ਟੇਸਟੀ ਬਣਦੇ ਆ, ਅਲੱਗ ਜਿਹੇ ਬਣ ਜਾਂਦੇ ਇਹ, ਤੇ ਬੱਚਿਆਂ ਨੂੰ ਬਹੁਤ ਪਸੰਦ ਆਊਗੇ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਆਸਾਨ ਆ ਬਣਾਉਣੇ ਤੇ ਬਹੁਤ ਛੇਤੀ ਬਣ ਜਾਂਦੇ ਆ ਤੇ ਬਹੁਤ ਹੀ ਟੇਸਟੀ ਬਣਦੇ ਇਹ, ਠੀਕ ਆ ਜੀ। ਇੱਕ ਦੋ ਵਾਰੀ ਇਹਨੂੰ ਆਪਾਂ ਇੱਦਾਂ ਪਲਟ ਦੇਣਾ ਆ ਤੇ ਐਨ ਵਧੀਆ, ਕਿਉਂਕਿ ਇਹਦੇ ਵਿੱਚ ਜ਼ਿਆਦਾ ਕੋਈ ਕੱਚੀ ਚੀਜ਼ ਹੈ ਨਹੀਂ ਗੀ। ਪਿਆਜ਼ ਸ਼ਿਮਲਾ ਮਿਰਚ ਤਾਂ ਝੱਟ ਪੱਕ ਜਾਂਦੇ ਆ, ਤੇ ਛੋਟੇ ਛੋਟੇ ਆਪਾਂ ਬਰੀਕ ਬਰੀਕ ਕੱਟੇ ਹੋਏ ਸੀ। ਇਹ ਦੇਖੋ ਬਣ ਗਿਆ, ਇਹਨੂੰ ਟਿਸ਼ੂ ਦੇ ਉੱਤੇ ਕੱਢ ਲੈਂਦੇ ਆ। ਤੇ ਇੱਕ ਆਪਾਂ ਹੋਰ ਤੁਹਾਨੂੰ ਬਣਾ ਕੇ ਦਿਖਾ ਦਿੰਦੇ ਹਾਂ ਇਸੇ ਤਰ੍ਹਾਂ ਹੀ। ਦੇਖੋ ਕਿੰਨਾ ਸੋਹਣਾ ਬਰੈਡ ਆਪਣਾ ਬਣ ਕੇ ਤਿਆਰ ਹੋਇਆ। ਜਦੋਂ ਖਾਓਗੇ ਨਾ, ਕਿਆ ਬਾਤ ਆ, ਅਲੱਗ ਇਹਦਾ ਟੇਸਟ ਆਊਗਾ। ਤੇ ਇੱਕ ਹੋਰ ਆਪਾਂ ਇੱਦਾਂ ਜਿਹੜਾ ਆ ਬਸ ਬੇਸਣ 'ਚ ਇੱਦਾਂ ਡਿਪ ਕਰਨਾ, ਤਿਆਰ ਆਪਾਂ ਪਹਿਲੇ ਕਰਕੇ ਰੱਖੀ ਹੋਆ। ਤੇ ਚੰਗੀ ਤਰ੍ਹਾਂ ਇਹਦੇ ਉੱਤੇ ਬੇਸਣ ਪਾ ਦੇਣਾ ਆ ਤੇ ਐਨ ਸਵਾਰ ਕੇ ਡਿਪ ਕਰਕੇ ਤੇ ਇਹਨੂੰ ਆਪਾਂ ਉਸੇ ਤਰ੍ਹਾਂ ਤੇਲ ਦੇ ਵਿੱਚ ਪਾ ਦੇਣਾ, ਠੀਕ ਆ ਜੀ। ਤੇ ਇਸ ਤਰ੍ਹਾਂ ਹੱਥ ਨਾਲ ਲਾਵਾਂਗੇ ਤਾਂ ਵਧੀਆ ਤਰੀਕੇ ਦੇ ਨਾਲ ਐਨ ਸਾਰੇ ਬਰੈਡ ਨੂੰ ਲੱਗ ਜਾਊਗਾ। ਤੇ ਬਸ ਉਸੇ ਤਰ੍ਹਾਂ ਆਪਾਂ ਇਹਨੂੰ ਪਾ ਕੇ ਉੱਤੇ ਦੋ ਵਾਰੀ ਉਲਟ ਪਲਟ ਕਰਕੇ ਇਹਨੂੰ ਆਪਾਂ ਗੋਲਡਨ ਕਰਕੇ ਕੱਢ ਲੈਣਾ। ਤੇ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰ ਦਿਓ, ਸਪੋਰਟ ਕਰ ਦਿਓ ਮੇਰੇ ਚੈਨਲ ਨੂੰ। ਇਹ ਦੇਖੋ ਜੀ, ਇਹਨੂੰ ਵੀ ਸੇਕ ਲੱਗ ਗਿਆ ਤੇ ਇਹਨੂੰ ਵੀ ਉਸੇ ਤਰ੍ਹਾਂ ਆਪਾਂ ਪਲਟ ਦੇਣਾ। ਬਸ ਉੱਤੇ ਗੋਲਡਨ ਕਰਕੇ ਇਹਨੂੰ ਵੀ ਕੱਢ ਲੈਣਾ। ਫਟਾਫਟ ਇਹ ਬਣ ਕੇ ਤਿਆਰ ਹੋ ਜਾਂਦੇ। ਲਓ ਜੀ, ਇਹ ਵੀ ਤਿਆਰ ਹੋ ਗਿਆ ਤੇ ਇਹਨੂੰ ਵੀ ਆਪਾਂ ਜਿਹੜਾ ਕੱਢ ਲੈਣਾ ਆ। ਤੇ ਚਾਰੇ ਪੀਸ ਆਪਾਂ ਇੱਦਾਂ ਜਿਹੜੇ ਆ ਤਿਆਰ ਇਹ ਕਰ ਲਏ ਆ। ਦੇਖੋ ਦੋ ਹੋ ਗਏ, ਦੋ ਦੂਜੇ ਵੀ ਆਪਾਂ ਇੱਦਾਂ ਕਰ ਲੈਣੇ ਆ। ਲਓ ਜੀ, ਆਪਾਂ ਚਾਰੇ ਪੀਸ ਇੱਦਾਂ ਤਿਆਰ ਕਰ ਲਏ ਆ। ਹੁਣ ਮੈਂ ਤੁਹਾਨੂੰ ਕੱਟ ਕੇ ਵੀ ਦਿਖਾਲੂੰਗੀ। ਬਹੁਤ ਹੀ ਵਧੀਆ ਟੇਸਟੀ ਸੌਫਟ ਆਪਣੇ ਬਰੈਡ ਜਿਹੜੇ ਅਲੱਗ ਜਿਹੇ ਬਣ ਕੇ ਤਿਆਰ ਹੋਏ ਆ, ਅਲੱਗ ਫੀਲਿੰਗ ਵਾਲੇ। ਤੇ ਜ਼ਰੂਰ ਟਰਾਈ ਕਰਿਓ ਜੀ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਅੱਗੇ ਸ਼ੇਅਰ ਕਰ ਦਿਓ, ਸਪੋਰਟ ਕਰ ਦਿਓ ਮੇਰੇ ਚੈਨਲ ਨੂੰ। ਨਵੇਂ ਵੀਵਰ ਜਿਹੜੇ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਦੇਖ ਸਕਦੇ ਤੁਸੀਂ ਕਿੰਨੇ ਸੋਹਣੇ ਬਰੈਡ ਆਪਣੇ ਬਣੇ ਆ। ਤੇ ਇੱਕ ਮੈਂ ਤੁਹਾਨੂੰ ਕੱਟ ਕੇ ਦਿਖਾ ਦਿੰਨੀ ਆ। ਦੇਖੋ ਬਿਲਕੁਲ ਸੌਫਟ ਐਨ ਵਧੀਆ, ਵਿੱਚੋਂ ਐਨ ਫਿਲ ਆ, ਚੰਗੀ ਤਰ੍ਹਾਂ ਭਰੇ ਹੋ ਆ। ਦੇਖੋ ਕਿੰਨੇ ਸੋਹਣੇ, ਜਿੰਨੇ ਸੋਹਣੇ ਦੇਖਣ ਨੂੰ ਲੱਗਦੇ ਇੰਨੇ ਹੀ ਟੇਸਟੀ ਇਹ ਖਾਣ ਨੂੰ ਲੱਗੂਗੇ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਹੋਰ ਕੱਟ ਲਿਆ ਸੀ ਆਪਾਂ।